TarnTaran ਤੋਂ Congress ਪਾਰਟੀ ਦੇ ਸਾਬਕਾ ਵਿਧਾਇਕ ਡਾਕਟਰ ਧਰਮਵੀਰ Agnihotri ਦਾ ਅੱਜ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਦੇਹਾਂਤ ਹੋ ਗਿਆ। ਡਾਕਟਰ ਧਰਮਵੀਰ Agnihotri 2017 ਵਿੱਚ Congress ਦੀ ਟਿਕਟ ਤੇ TarnTaran ਤੋਂ ਵਿਧਾਇਕ ਚੁਣੇ ਗਏ ਸਨ। ਡਾਕਟਰ Agnihotri ਦੀ ਅਚਨਚੇਤ ਹੋਈ ਮੌਤ ਦੀ ਖਬਰ ਸੁਣਦਿਆਂ ਪਰਿਵਾਰ ਅਤੇ ਉਹਨਾਂ ਦੇ ਸਮਰਥਕਾਂ ਨੂੰ ਡੂੰਘਾ ਸਦਮਾ ਪਹੁੰਚਿਆ। ਡਾਕਟਰ ਧਰਮਵੀਰ Agnihotri ਅੱਜ ਅੰਮ੍ਰਿਤਸਰ ਵਿੱਚ ਕਿਸੇ ਮੀਟਿੰਗ ਵਿੱਚ ਹਿੱਸਾ ਲੈਣ ਗਏ ਸਨ। ਮੀਟਿੰਗ ਉਪਰੰਤ ਵਾਲਾਂ ਦੀ ਕਟਿੰਗ ਕਰਵਾਉਣ ਲਈ ਸਲੂਨ ਵਿੱਚ ਗਏ ਸਨ ਕਿ ਉੱਥੇ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਡਾਕਟਰ ਧਰਮਵੀਰ Agnihotri ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ TarnTaran ਲਿਆਂਦਾ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਮਰਥਕ ਆਪਣੇ ਨੇਤਾ ਦੇ ਅੰਤਿਮ ਦਰਸ਼ਨ ਲਈ ਖੜ੍ਹੇ ਨਜ਼ਰ ਆਏ। ਡਾਕਟਰ ਧਰਮਵੀਰ Agnihotri ਦੇ ਨੇੜਲੇ ਸਾਥੀਆਂ ਨੇ ਦੱਸਿਆ ਕਿ ਅੱਜ ਅੰਮ੍ਰਿਤਸਰ ਵਿਖੇ ਸਲੂਨ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਡਾਕਟਰ ਧਰਮਵੀਰ Agnihotri ਦੀ ਮੌਤ ਕਾਰਨ ਪੰਜਾਬ Congress ਨੂੰ ਬਹੁਤ ਵੱਡਾ ਘਾਟਾ ਪਿਆ ਹੈ।
ਧਰਮਵੀਰ ਜੀ Agnihotri ਜਿਹੜੇ ਅੰਮ੍ਰਿਤਸਰ ਗਏ ਸੀ, ਅੰਮ੍ਰਿਤਸਰ ਉੱਥੇ ਸਲੂਨ ਦੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ ਇੱਕਦਮ। ਸਾਰੇ ਸ਼ਹਿਰ ਨੂੰ, ਪੰਜਾਬ Congress ਨੂੰ, ਸਾਰੀ Congress ਨੂੰ ਬਹੁਤ ਵੱਡਾ ਘਾਟਾ ਪਿਆ ਇਹਦੇ ਨਾਲ, ਬਹੁਤ ਹੀ ਵੱਡਾ ਨਾ ਸਹਿਣ ਜੋਗਾ ਘਾਟਾ ਪਿਆ।
MLA ਸਾਬਕਾ, ਜਿਨ੍ਹਾਂ ਦਾ ਅਚਾਨਕ ਨਿਧਨ ਹੋ ਗਿਆ, ਬਹੁਤ ਹੀ ਦੁਖਦਾਈ ਖਬਰ। ਸਾਰਾ ਇਲਾਕਾ ਹੈਰਾਨ ਪਰੇਸ਼ਾਨ ਹੋ ਗਿਆ ਔਰ ਇੱਕ ਸ਼ੋਕ ਦੀ ਲਹਿਰ ਫੈਲ ਗਈ ਸਾਰੇ ਪੰਜਾਬ 'ਚ, ਜਦੋਂ ਲੋਕਾਂ ਨੇ Facebook 'ਤੇ ਵੇਖਿਆ ਕਿ ਅਚਾਨਕ ਡੈਥ ਹੋ ਗਈ ਹੈ। ਅੱਜ ਕਿਸੇ ਮੀਟਿੰਗ ਕਰਕੇ ਅੰਮ੍ਰਿਤਸਰ ਗਏ ਸੀ, on the spot he died on the chair. ਤੇ ਕੋਈ ਐਸੀ ਪ੍ਰੋਬਲਮ ਕੋਈ ਨਹੀਂ ਸੀ, ਲੇਕਿਨ ਇਹ ਜੋ ਘਾਟਾ ਹੈ, ਇਹ ਕਦੀ ਨਾ ਪੂਰਾ ਹੋਣਾ ਘਾਟਾ ਹੈ। ਇਸ Congress ਨੂੰ, ਪੰਜਾਬ ਨੂੰ ਔਰ ਜ਼ਿਲ੍ਹੇ ਦੀ ਸਾਰੀ Congress ਇਹ ਸ਼ੋਕ 'ਚ ਡੁੱਬੀ ਹੋਈ ਹੈ। ਇਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ।
TarnTaran ਤੋਂ Congress ਪਾਰਟੀ ਦੇ ਸਾਬਕਾ ਵਿਧਾਇਕ ਡਾਕਟਰ ਧਰਮਵੀਰ Agnihotri ਦਾ ਅੱਜ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਦੇਹਾਂਤ ਹੋ ਗਿਆ। ਡਾਕਟਰ ਧਰਮਵੀਰ Agnihotri 2017 ਵਿੱਚ Congress ਦੀ ਟਿਕਟ ਤੇ TarnTaran ਤੋਂ ਵਿਧਾਇਕ ਚੁਣੇ ਗਏ ਸਨ। ਡਾਕਟਰ Agnihotri ਦੀ ਅਚਨਚੇਤ ਹੋਈ ਮੌਤ ਦੀ ਖਬਰ ਸੁਣਦਿਆਂ ਪਰਿਵਾਰ ਅਤੇ ਉਹਨਾਂ ਦੇ ਸਮਰਥਕਾਂ ਨੂੰ ਡੂੰਘਾ ਸਦਮਾ ਪਹੁੰਚਿਆ। ਡਾਕਟਰ ਧਰਮਵੀਰ Agnihotri ਅੱਜ ਅੰਮ੍ਰਿਤਸਰ ਵਿੱਚ ਕਿਸੇ ਮੀਟਿੰਗ ਵਿੱਚ ਹਿੱਸਾ ਲੈਣ ਗਏ ਸਨ। ਮੀਟਿੰਗ ਉਪਰੰਤ ਵਾਲਾਂ ਦੀ ਕਟਿੰਗ ਕਰਵਾਉਣ ਲਈ ਸਲੂਨ ਵਿੱਚ ਗਏ ਸਨ ਕਿ ਉੱਥੇ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਡਾਕਟਰ ਧਰਮਵੀਰ Agnihotri ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ TarnTaran ਲਿਆਂਦਾ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਮਰਥਕ ਆਪਣੇ ਨੇਤਾ ਦੇ ਅੰਤਿਮ ਦਰਸ਼ਨ ਲਈ ਖੜ੍ਹੇ ਨਜ਼ਰ ਆਏ। ਡਾਕਟਰ ਧਰਮਵੀਰ Agnihotri ਦੇ ਨੇੜਲੇ ਸਾਥੀਆਂ ਨੇ ਦੱਸਿਆ ਕਿ ਅੱਜ ਅੰਮ੍ਰਿਤਸਰ ਵਿਖੇ ਸਲੂਨ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਡਾਕਟਰ ਧਰਮਵੀਰ Agnihotri ਦੀ ਮੌਤ ਕਾਰਨ ਪੰਜਾਬ Congress ਨੂੰ ਬਹੁਤ ਵੱਡਾ ਘਾਟਾ ਪਿਆ ਹੈ।
ਧਰਮਵੀਰ ਜੀ Agnihotri ਜਿਹੜੇ ਅੰਮ੍ਰਿਤਸਰ ਗਏ ਸੀ, ਅੰਮ੍ਰਿਤਸਰ ਉੱਥੇ ਸਲੂਨ ਦੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ ਇੱਕਦਮ। ਸਾਰੇ ਸ਼ਹਿਰ ਨੂੰ, ਪੰਜਾਬ Congress ਨੂੰ, ਸਾਰੀ Congress ਨੂੰ ਬਹੁਤ ਵੱਡਾ ਘਾਟਾ ਪਿਆ ਇਹਦੇ ਨਾਲ, ਬਹੁਤ ਹੀ ਵੱਡਾ ਨਾ ਸਹਿਣ ਜੋਗਾ ਘਾਟਾ ਪਿਆ।
MLA ਸਾਬਕਾ, ਜਿਨ੍ਹਾਂ ਦਾ ਅਚਾਨਕ ਨਿਧਨ ਹੋ ਗਿਆ, ਬਹੁਤ ਹੀ ਦੁਖਦਾਈ ਖਬਰ। ਸਾਰਾ ਇਲਾਕਾ ਹੈਰਾਨ ਪਰੇਸ਼ਾਨ ਹੋ ਗਿਆ ਔਰ ਇੱਕ ਸ਼ੋਕ ਦੀ ਲਹਿਰ ਫੈਲ ਗਈ ਸਾਰੇ ਪੰਜਾਬ 'ਚ, ਜਦੋਂ ਲੋਕਾਂ ਨੇ Facebook 'ਤੇ ਵੇਖਿਆ ਕਿ ਅਚਾਨਕ ਡੈਥ ਹੋ ਗਈ ਹੈ। ਅੱਜ ਕਿਸੇ ਮੀਟਿੰਗ ਕਰਕੇ ਅੰਮ੍ਰਿਤਸਰ ਗਏ ਸੀ, on the spot he died on the chair, ਤੇ ਕੋਈ ਐਸੀ ਪ੍ਰੋਬਲਮ ਕੋਈ ਨਹੀਂ ਸੀ। ਲੇਕਿਨ ਇਹ ਜੋ ਘਾਟਾ ਹੈ, ਇਹ ਕਦੀ ਨਾ ਪੂਰਾ ਹੋਣਾ ਘਾਟਾ ਹੈ। ਇਸ Congress ਨੂੰ, ਪੰਜਾਬ ਨੂੰ ਔਰ ਜ਼ਿਲ੍ਹੇ ਦੀ ਸਾਰੀ Congress ਇਹ ਸ਼ੋਕ 'ਚ ਡੁੱਬੀ ਹੋਈ ਹੈ। ਇਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ।